ਸਿੱਖ ਕੌਮ ਦੇ ਯੋਧਿਆਂ ਦੀ ਇੱਕ ਖਾਸੀਅਤ ਹੈ ਕਿ ਜਦੋਂ ਵੀ ਸਿੱਖ ਕੌਮ ਦੇ ਉੱਤੇ ਭੀੜ ਪਈ ਹੈ ਤੇ ਉਹਨਾਂ ਨੇ ਕਦੀ ਇਹ ਵਿਚਾਰ ਨਹੀਂ ਕੀਤੀ ਮੈਂ ਇਕੱਲਾ ਹਾਂ ਜਾਂ ਮੇਰੇ ਨਾਲ ਫੌਜਾਂ ਨੇ। ਉਹ ਆਪਣੀ ਕੌਮ ਦੇ ਵਾਸਤੇ ਉੱਠ ਖੜ੍ਹੇ ਹੋਏ ਨੇ। ਇਤਿਹਾਸ ਦੀ ਗਵਾਹੀ ਹੈ ਕਿ ਜਦ ਅਹਿਮਦ ਸ਼ਾਹ ਅਬਦਾਲੀ ਦੇ ਜਰਨੈਲ ਜਹਾਨ ਖਾਨ ਦਾ ਦਰਬਾਰ ਸਾਹਿਬ ਨੂੰ ਢਾਉਣਾ ਤੇ ਪੂਰਨਾ ਬਾਬਾ ਦੀਪ ਸਿੰਘ ਸੁਣਦੇ ਨੇ ਤੇ ਬਾਬਾ ਦੀਪ ਸਿੰਘ ਜੀ ਦੀ ਉਮਰ ਉਸ ਸਮੇਂ 75 ਸਾਲ ਦੀ ਸੀ। ਉਹਨਾਂ ਨੇ ਹੱਥ ਦੇ ਵਿੱਚ ਖੰਡਾ ਲੈ ਕੇ ਜਦੋਂ ਉੱਥੋਂ ਚੱਲੇ ਨੇ ਦਮਦਮਾ ਸਾਹਿਬ ਤੋਂ, ਤਾਂ ਕੇਵਲ ਉਹਨਾਂ ਦੇ ਨਾਲ 8 ਸਿੰਘ ਸਨ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਹਕੂਮਤ ਦੇ ਨਾਲ ਮੱਥਾ ਲਾਉਣ ਚੱਲਿਆ ਹਾਂ, ਮੇਰੇ ਕੋਲ ਸੈਨਿਕ ਘੱਟ ਨੇ, ਸਿੰਘ ਘੱਟ ਨੇ, ਯੋਧੇ ਘੱਟ ਨੇ। ਤੇ ਜਦੋਂ ਉਹ ਤੁਰ ਪਏ ਨੇ ਤਾਂ ਤੁਰਦੇ ਤੁਰਦੇ ਰਸਤੇ ਦੇ ਵਿੱਚ ਹੀ ਉਹਨਾਂ ਨੂੰ ਜਥੇਦਾਰ ਗੁਰਬਖਸ਼ ਸਿੰਘ ਜੀ ਅਨੰਦਪੁਰ ਵਾਲੇ ਮਿਲਦੇ ਨੇ। ਫਿਰ ਉਹ ਬਹਿਮਣ, ਨੀਹਾਂ ਵਾਲੀ, ਗੁਰੂ ਕੇ ਚੌਂਤਰੇ, ਲੱਖੀ ਜੰਗਲ ਫੂਲ, ਮਹਿਰਾਜ ਭੁੱਚੋਂ, ਗੋਬਿੰਦਪੁਰਾ, ਕੋਟ ਦਰਾਜ ਵਿੱਚੋਂ ਕਿਤਨੇ ਹੀ ਸਿੰਘ ਉਹਨਾਂ ਦੇ ਨਾਲ ਆ ਕੇ ਰਲੇ। ਹਰੀਕੇ ਪੱਤਨ ਆਉਂਦਿਆਂ ਆਉਂਦਿਆਂ 4000 ਸਿਰਲੱਥ ਯੋਧਿਆਂ ਦਾ ਇਕੱਠ ਬਾਬਾ ਦੀਪ ਸਿੰਘ ਜੀ ਦੇ ਨਾਲ ਹੋ ਗਿਆ। ਤੇ ਜੇ ਬਾਬਾ ਦੀਪ ਸਿੰਘ ਜੀ ਉਦੋਂ ਸੋਚਦੇ ਕਿ ਮੇਰੇ ਨਾਲ ਤੇ ਅੱਠ ਹੀ ਸਿੰਘ ਨੇ, ਤਾਂ ਇਹ ਨਾ ਤੇ ਇਤਿਹਾਸ ਬਣਦਾ ਤੇ ਨਾ ਹੀ ਬਾਬਾ ਦੀਪ ਸਿੰਘ ਨੂੰ ਪੂਜਿਆ ਜਾਂਦਾ।